ਸੁਨਾਮ ਸ਼ਹਿਰ ਦੇ ਵਿੱਚ ਲੱਗ ਚੁੱਕੀ ਆ ਸਰਦੀਆਂ ਵਾਲੇ ਸੂਟਾਂ ਤੇ ਬਹੁਤ ਹੀ ਵੱਡੀ ਤੇ ਭਾਰੀ ਸੇਲ, ਜਿਹੜੀ ਲੋਹੜੀ ਤੱਕ ਚੱਲਣੀ ਆ। ਤੁਸੀਂ ਇਹਦਾ ਹਿੱਸਾ ਬਣ ਸਕਦੇ ਹੋ। ਪਹਿਲਾਂ ਭੈਣਾਂ ਦਾ ਇਕੱਠ ਦੇਖ ਲਓ, ਸਵੇਰ ਤੋਂ ਕਹਿੰਦੇ ਸ਼ਾਮ ਤੱਕ ਗਾਹ ਪਿਆ ਰਹਿੰਦਾ, ਪੈਰ ਧਰਨ ਨੂੰ ਥਾਂ ਨਹੀਂ ਹੁੰਦੀ। ਇੱਥੋਂ ਤੁਸੀਂ ਡੇਢ ਸੌ ਰੁਪਏ ਦਾ ਇੱਕ ਸੂਟ ਤੇ ਹਜ਼ਾਰ ਰੁਪਏ ਦੇ ਅੱਠ ਸੂਟ, ਹਜ਼ਾਰ ਰੁਪਏ ਦੇ ਪੰਜ ਸੂਟ, ਇਸ ਤੋਂ ਇਲਾਵਾ ਵਿਆਹਾਂ ਸ਼ਾਦੀਆਂ ਵਾਲੇ ਸੂਟ ਬਹੁਤ ਹੀ ਸਸਤੇ ਰੇਟਾਂ 'ਚ ਖਰੀਦ ਸਕਦੇ ਹੋ ਸਿਰਫ ਤੇ ਸਿਰਫ ਲੋਹੜੀ ਤੱਕ। ਸਤਿਗੁਰ ਕਲਾਥ ਹਾਊਸ ਸੁਨਾਮ, ਮਾਲ ਗੋਦਾਮ ਚੌਂਕ 'ਚ ਬਾਈ ਹੁਣੀ ਦੀ ਦੁਕਾਨ ਆ। ਰੀਲ ਨੂੰ ਸ਼ੇਅਰ ਕਰ ਦਿਓ, ਅੱਗੇ ਭੈਣਾਂ ਦਾ ਫਾਇਦੇ ਹੋ ਜਾਂਦੇ ਨੇ। ਕਮੈਂਟ ਕਰਕੇ ਦੱਸਿਓ ਬਾਕੀ।
ਵੈਲਵਟ ਦੇ ਸੂਟ ਲੈ ਕੇ ਆ ਗਏ ਜਿਹੜੇ ਬਾਜ਼ਾਰਾਂ ਦੇ ਵਿੱਚ ਮਿਲਦੇ ਨੇ ਤਿੰਨ ਸੌ ਸਾਢੇ ਤਿੰਨ ਸੌ ਦਾ, ਅੱਜ ਬਾਈ ਹੁਣੀ ਤੁਹਾਨੂੰ ਤਿੰਨ ਸੌ ਦੇ ਦੋ ਦੇਣਗੇ।
ਹਾਂ, ਦੋ ਦੇਵਾਂਗੇ ਜੀ, ਤਿੰਨ ਸੌ ਦੇ ਦੋ।
ਕਿਆ ਪੰਜ ਮੀਟਰ ਕੱਪੜਾ ਹੋਊ, ਕਿਆ ਕਿਆ
ਪਾ ਪੂਰਾ ਕੱਪੜਾ ਹੋਊਗਾ ਜੀ ਵੱਡੇ ਪਰੇ ਦਾ। ਡੇਢ ਸੌ ਰੁਪਏ ਦਾ ਇੱਕ ਸੂਟ ਪਏਗਾ ਜੀ। ਆਹ ਦੇਖ ਸਕਦੇ ਹੋ ਬੈਲ, ਆ ਸਾਰੇ ਬੈਲ ਬੋਰਡ ਦੇ ਸੂਟ ਨੇ ਜੀ, ਇੱਕ ਤੋਂ ਇੱਕ ਨਵੇਂ ਡਿਜ਼ਾਈਨ ਆ।
ਬੈਲ ਰਾਜਾ ਰਾਣੀ ਵਾਲੇ ਵੈਲਵਟ ਦੇ ਸੂਟ ਮੈਂ ਕਿਹਾ
ਪੰਦਰਾਂ ਸੌ ਰੁਪਏ ਦੇ ਦਸ ਸੂਟ ਆ, ਦਸ ਸੂਟ ਚੱਕ ਸਕਦੇ ਹੋ ਜੀ।
ਪੰਦਰਾਂ ਸੌ ਰੁਪਏ ਦੇ ਦਸ ਸੂਟ ਕਰਤੇ, ਦਸ ਸੂਟ।
ਰੁਪਏ ਦੇ ਪੰਜ ਸੂਟ ਆ। ਹਜ ਇਹ ਵਧੀਆ ਵਿਆਹ ਸ਼ਾਦੀਆਂ ਵਾਸਤੇ, ਅਗਲਾ ਕਹਿੰਦਾ ਲੈਣ ਦੇਣ ਨੂੰ ਵਧੀਆ ਕੱਪੜਾ ਗਰੰਟੀ ਵਾਲਾ।
ਇਹ ਕਿਹੜੇ ਨੇ ਅੰਕਲ ਜੀ?
ਹਜ਼ਾਰ ਰੁਪਏ ਦੇ ਪੰਜ ਸੂਟ ਆ,
ਹਜ਼ਾਰ ਰੁਪਏ ਦੇ ਪੰਜ ਸੂਟ ਵਿਆਹਾਂ ਵਾਲੇ ਲੈਣ ਦੇਣ ਵਾਲੇ ਸੂਟ, ਇੱਕ ਹਜ਼ਾਰ ਰੁਪਏ ਦੇ ਅੱਠ ਸੂਟ।
ਇੱਕ ਹਜ਼ਾਰ ਦੇ ਅੱਠ ਸੂਟ ਆ, ਹਜ਼ਾਰ ਰੁਪਏ ਦੇ ਅੱਠ ਸੂਟ ਦੇਵਾਂਗੇ, ਪੂਰਾ ਕੱਪੜਾ ਗਰੰਟੀ ਨਾਲ। ਬਾਜ਼ਾਰ ਦੇ ਵਿੱਚ ਦੋ ਮਿਲਦੇ ਨੇ, ਆਪਾਂ ਨੇ ਜੀ ਦੇਣੇ ਨੇ ਪੰਜ ਸੌ ਰੁਪਏ ਦੇ ਤਿੰਨ ਕੁੜਤੇ ਪਜਾਮੇ।
ਹਾਂਜੀ,
ਇੱਕ ਵਧੀਆ ਇੱਕ ਹਜ਼ਾਰ ਦੇ ਛੇ ਨੇ, ਪੂਰੇ ਗਰੰਟੀ ਵਾਲਾ ਕੱਪੜਾ ਜੀ ਇਹ।
ਪੂਰੇ ਵਧੀਆ ਨੇ। ਠੀਕ ਆ ਜੀ, ਇੱਕ ਹਜ਼ਾਰ ਦੇ ਛੇ।
ਇੱਕ ਹਜ਼ਾਰ ਦੇ ਛੇ ਕੁੜਤੇ ਪਜਾਮੇ।
ਕਿਆ ਗੱਲਾਂ ਬਾਤਾਂ ਮੈਂ ਕਿਹਾ।